ਸੜ ਜੱਦੀ ਕੰਮ ਜੀ ਮਹਾਰਾਜ ਜੱਦੀ ਜੱਦੀ ਪੁਸਤੀ ਜੱਦੀ ਕਸਤੇ ਕੋ ਗਾਉਂ ਕੋ ਉਸਦਾ ਬਤਾਇਆ ਆਪਣੇ ਗਾਮ ਪਿੰਡ ਲੋਨਕਨ ਸਰਗਾ ਮੇਰਾ ਜਿਲ੍ਹਾ ਬੀकानेर ਰੇਗਾ ਨਡਾਲੇ ਮੇ ਕਿਵੇਂ ਆਣਾ ਹੋ ਆ ਫਿਰ ਇਧਰ ਸੇ ਮੈਂ ਪੰਜਾਬ ਮੇ ਰਾਜਸਥਾਨ ਮੇ ਮਾਜਲ ਪੰਜਾਬ ਸਾਰਾ ਘੁੰਮਦਾ ਰਹਤਾ ਹਾਂ ਬਸ ਜੀ ਕਿਤਨੇ ਬਾਦ ਟਾਈਮ ਪੇ ਕੇ ਬਾਦ ਇਧਰ ਨਡਾਲੇ ਆਏ ਫਿਰ ਇਧਰ ਆਇਆ ਮੈਂ ਘੱਟ ਤੋਂ ਘੱਟ 2 ਸਾਲ ਬਾਅਦ ਠੀਕ 2 ਸਾਲ ਪਹਿਲਾਂ ਆਕੇ ਗਿਆ ਸੀ ਲੋਗੋਆਂ ਕਾ ਕੀ ਸਰਵੀਲੈਂਸ ਹੈ ਇਸ ਕੇ ਬਾਰੇ ਮਤਲਬ ਕਿ ਕਿਵੇਂ ਪਸੰਦ ਕਰਤੇ ਹੈ ਲੋਗ ਇਸ ਕੋ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਮੰਨਤੇ ਕਰਤਾ ਹੈ ਠੀਕ ਠੀਕ ਪਰਿਵਾਰ ਮੇ ਹੋਰ ਕੌਣ ਕੌਣ ਸਾ ਜੋ ਇਹ ਰਾਗ ਵਜਾਤਾ ਹੈ ਜਿਸੇ ਸਭੀ ਮਾਰੇ ਪੂਰਾ ਪੂਰਾ ਪਰਿਵਾਰ ਹੀ ਵਜਾਤਾ ਸਰ ਇਹ ਠੀਕ ਠੀਕ ਹਾਂ ਤੇ ਪੰਜਾਬ ਮੇ ਕਿਤੇ ਰਹਤੇ ਹੋ ਕਹੀਂ ਪਰ ਅਭੀ ਟਾਂਡਾ ਰਹਤਾ ਹਾਂ ਮੈਂ ਟਾਂਡੇ ਸੇ ਇਧਰ ਹੀ ਆਏ ਫਿਰ ਬੱਸ ਮੇ ਚੜ ਕੇ ਆਏ ਬੱਸ ਪੇ ਚੜ ਕੇ ਆਤਾ ਹਾਂ ਵਧੀਆ ਰਿਸਪੌਂਸ ਮਿਲ ਰਹਾ ਲੋਕੋ ਕਾ ਜੈਸੇ ਆਪ ਵਜਾਤੇ ਦੁਕਾਨ ਦੁਕਾਨ ਮੇ ਜਾਤੇ ਹੋ ਬਹੁਤ ਵਧੀਆ ਰਿਸਪੌਂਸ ਮਿਲਤਾ ਹੈ ਲੋਕੋ ਕਾ ਬਹੁਤ ਵਧੀਆ ਬਹੁਤ ਵਧੀਆ ਪਸੰਦ ਕਰਤੇ ਹੈ ਲੋਕ ਇਸਕੋ ਪੂਰਾ ਪਸੰਦ ਕਰਤੇ ਸਰ ਠੀਕ ਠੀਕ ਬਹੁਤ ਬੈਣ ਤੂੰ ¡Pa, igual que si decir sí, amo ਬਾਕੀ ਬਾਈ ਕੀ ਕਰਦੇ ਹੈ ਇਹ ਬੁਜਾਤੇ ਹੈ ਇਹੀ ਬੁਜਾਤੇ ਹੈ ਬਲੀ ਹੈ ਸਾਰਾ ਮਟੀਰੀਅਲ ਪੰਜਾਬ ਹੀ ਚਾਰ ਕੀਤਾ ਸਾਰਾ ਸਾਰਾ ਆਪਣੇ ਚਾਰ ਕੀਤਾ ਹੈ ਬਲੀ ਆ ਜਿਹੜੇ ਉੱਤੇ ਕੋਕੇ ਲਾਏ ਇਹਨਾਂ ਨੂੰ ਵੀ ਕਹਿੰਦੇ ਜਿਹੜੇ ਆਸਟੇਲ ਆਏ ਆ ਜਿਹੜੇ ਇਹਨਾਂ ਨੂੰ ਕਹਿੰਦੇ ਮੋਰਨੀਆ ਹੈ ਮੋਰਨੀ ਮੋਰਨੀਆ ਕਹਿੰਦੇ ਵੈ ਤੇ ਬਾਕੀ ਆ ਜਿਹੜਾ ਲੋਹੇ ਵਾਲਾ ਜਿਗਾੜ ਜਿਹੜਾ ਤਾਰਾਂ ਦੀਆਂ ਜਿਹੜੀਆਂ ਤਾਰਾਂ ਹੈਗੀ ਸਟੇਲ ਦੀਆਂ ਹੈਗੀਆਂ ਹੈ ਸਟੇਲ ਦੀ ਤਾਰਾਂ ਹੈਗੀ ਤੇ ਆਪ ਹੀ ਸਾਰੀ ਕਾਰੀਗਰੀ ਕੀਤੀ ਸਾਰੀ ਆ ਬਾਕੀ ਡੰਡਾ ਆ ਲਾ ਕੇ ਦੁਤੇ ਹੈ ਹਾਂ ਸਾਰਾ ਕਾਰੀਗਰੀ ਆ ਤੇ ਬਾਕੀ ਆ ਜ ਇਹਨੂੰ ਕੀ ਕਹਿੰਦੇ ਆ ਜਿਹੜਾ ਹੱਥ 'ਚ ਫੜੀ ਤੁਸੀਂ ਇਹਨੂੰ ਦਣੀ ਕਹਿੰਦੇ ਹੇ ਧਣੀ ਧਣੀ ਤੇ ਆ ਪਟਾਜ ਕੀ ਪਾਇਆ ਨਾਲ ਆ ਤਾਂ ਉਤਾਰ ਹੈਗਾ ਕੋੜੇ ਦੇ ਪੁੰਛ ਦੇ ਵਾਲ ਹੁੰਦੇ ਆ ਕੋੜੇ ਦੇ ਪੁੰਛ ਦੇ ਵਾਲ ਉਹ ਫਿਰ ਜਦੋਂ ਆ ਵਜਾਉਂਦੇ ਤੇ ਫਿਰ ਨਾਟਕਰਾਉਂਦੇ ਹਨਾ ਵਜਾਉਂਗਾ ਮੜ ਜਾ ਮੇਨ ਕੰਮ ਕਿਹੜੀ ਚੀਜ਼ ਦਾ ਹੁੰਦਾ ਇਹਦੇ ਵਿੱਚ ਮੈਂ ਚੀਜ਼ ਆਹੀ ਹੁੰਦੀ ਹੈ ਸਰਪੰਨ ਕਿਹੜੀ ਆ ਇਹ ਇਹ ਤੋਂ ਹੀ ਰਾਗ ਸ਼ੁਰੂ ਹੋਣੇ ਨੇ ਜਿਹੜੇ ਤੁਸੀਂ ਜਦਾਂ ਆ ਤਾਂ ਦੇ ਨਵੇਂ ਵਿਧਾਏ ਦੇ ਨਾਲ ਹੀ ਸਭ ਕੁਝ ਹੁੰਦਾ ਹੈ ਹਨਾ ਅੰਦਰ ਸਰਪੰਨ ਇੱਕ ਗੱਲ ਠੀਕ ਤੇ ਤਾਂ ਕਿ ਸਵੇਰ ਤੋਂ ਹੀ ਆਏ ਕਿ ਜੰਡਾਲੇ ਜਾਂ ਅੱਜ ਮਤਲਬ ਕਿ ਨਾ ਨਾ ਸਵੇਰ ਤੋਂ ਨਾਲ ਹੀ ਆਏ ਸੀ ਅੱਜ ਤੇ ਸ਼ਾਮ ਤੋਂ ਫਿਰ ਇੱਥੇ ਹੀ ਕਾਰਵਾਈ ਹੋਏਗੀ ਪੂਰੀ ਉਹ ਸ਼ਾਮ ਤੋਂ ਕਿੱਥੇ ਹੋਗਾ ਠੀਕ ਠੀਕ ਅੱਜ ਕੀ ਕਰਨਾ ਚਾਹੋਗੇ ਆ ਰਾਗ ਬਾਰੇ ਜਿੱਦਾਂ ਮਤਲਬ ਵੱਖ-ਵੱਖ ਆਵਾਜ਼ਾਂ ਕੱਢਦਾ ਮਤਲਬ ਕਿ ਮੈਂ ਕਿੰਨੇ ਦੀ ਵਰਗੀ ਕਲਾ ਇਹਨਾਂ ਦੇ ਕੋਲ ਹੀ ਆ ਹੋਰ ਕਿਸੇ ਕੋਲ ਬੰਦੇ ਕੋਲ ਨਹੀਂ ਹੈ ਇਹ ਕਲਾਕਾਰੀ ਮਧੇ ਹੁਣ ਸਿੱਧੂ ਮੂਸੇ ਵਾਲੇ ਦੇ ਹੀ ਉਹਨੇ ਆਵਾਜ਼ ਸੁਣਾਤੀ ਰਾਹ ਕੱਢ ਗਈ ਹਾਂ ਹਾਂ ਵੱਖ-ਵੱਖ ਮਤਲਬ ਕਿ ਕੋਈ ਵੀ ਗਦਰ ਫਿਲਮ ਨਹੀਂ ਸੁਣਾਤੇ ਹਨਾ ਇਹਨਾਂ ਦਾ ਇਹ ਸਮਾਗਰੀ ਇਹ ਹੁਨਰ ਹੀ ਹਾਂ ਇਹਨਾਂ ਦਾ ਇਹ ਜੱਦੀ ਪੁਸਤੀ ਕੰਮ ਹੈ ਇਹਨਾਂ ਨੂੰ ਵਜਾਉਣੀ ਆਉਂਦੀ ਆ ਆਮ ਬੰਦਾ ਇਹ ਵਜਾ ਨਹੀਂ ਸਕਦਾ ਜਿੰਨਾ ਚਿਰ ਇਹਨਾਂ ਦੇ ਕੋਲ ਕੋਈ 2 ਸਾਲ ਟ੍ਰੇਨਿੰਗ ਨਹੀਂ ਲੈਂਦਾ ਸਹੀ ਗੱਲ ਇਹਦੀ ਲਗਾਤਾਰ ਮੈਂ ਕਹਿੰਦਾ ਮਤਲਬ ਜਿਸੀ ਦਾ ਕੰਮ ਹੈ ਉਸੀ ਕੋ ਸਾਜੇ ਆ ਉਸੀ ਕੋ ਸਾਜੇ ਹਾਰੀ ਸਾਰੀ ਤੁਸੀਂ ਚੱਲ ਜਾ ਸਕਦੇ ਇਹ ਬੰਦਾ ਵਜਾਉਣ ਵਾਲਾ ਤੇ ਇਹ ਵੀ ਜਾ ਸਕਦਾ ਇਹੋ ਵੀ ਜਾ ਸਕਦਾ ਹੋਰ ਨਹੀਂ ਕੋਈ ਵੀ ਜਾ ਸਕਦਾ ਉਹਦੀ ਨਹੀਂ ਹੋਰ ਗੱਲ ਆ ਜਿਹੜੀ ਅੰਨੇ ਉੱਤੇ ਪੱਡੇ ਪੱਡੇ ਘੁੰਗਰੂ ਲਾਏ ਪੁੱਛਿਓ ਕਦ ਲਈ ਲਾਏ ਨੇ ਭਲਾ ਨੇ ਆ ਜਿਹੜੇ ਘੁੰਗਰੂ ਲਾਏ ਸ਼ੰਕਾਰ ਕਰਦੇ ਆ ਸ਼ੰਕ ਦੇ ਨਾਲ ਉਸੇ ਤਰੀਕੇ ਦੇ ਨਾਲ ਹੀ ਵੱਜਣੀ ਆ ਤੇ ਉਸੇ ਤਰੀਕੇ ਦੇ ਨਾਲ ਇਹ ਛੰਡ ਛੰਡ ਕਰਨੀ ਆ ਆਵਾਜ਼ ਇਹਨੇ ਉਹੀ ਦੇਣੀ ਆ ਐਨੇ ਵੀ ਆਵਾਜ਼ ਉਹੀ ਦੇਣੀਆਂ ਤੇ ਇਹਨਾਂ ਦੀਆਂ ਘੁੰਗਰੀਆਂ ਨੇ ਵੀ ਆਵਾਜ਼ ਇਹੋ ਹੀ ਦੇਣੀ ਆ ਮਿਕਸ ਕੱਢਣਾ ਕੰਮ ਬਰਾਬਰ ਹੀ ਮਿਕਸ ਕੱਢਣਾ ਹਾਂ ਤੁਹਾਨੂੰ ਕਿਦਾਂ ਦਾ ਲੱਗਾ ਇਹ ਜਿਹੜਾ ਇਹ ਮੈਨੂੰ ਇੰਨਾ ਸੋਹਣਾ ਲੱਗਾ ਵੀ ਇਹ ਮੈਂ ਦੇਖ ਸਕਦਾ ਵਾਂ ਇਹਨੂੰ ਵਜਾ ਨਹੀਂ ਸਕਦਾ ਇਹ ਵੀ ਪੁੱਛੂਗਾ ਆਹ ਕਾਦਲੀ ਮਤਲਬ ਕੀ ਆ ਜਿਹੜੀਆਂ ਲੁਕੀਆਂ ਨੇ ਸਾਰਾ ਸੁਰ ਹੁੰਦੇ ਆ ਇਹ ਸੁਰ ਹੁੰਦੇ ਸੁਰ ਅੱਛਾ ਤੂੰ ਬਦਲ ਵੀ ਸਕਦੇ ਆ ਹਾਂ ਇਹਨਾਂ ਨੂੰ ਸੁਰਾਂ ਨੂੰ ਇਹਨਾਂ ਨੇ ਬਦਲਣਾ ਵਾ ਮੋਟੀ ਆਵਾਜ਼ ਕਰਨੀ ਉਹ ਇੱਥੋਂ ਨਿਕਲਣੀ ਆ ਜੇ ਇਹਨਾਂ ਨੇ ਹੋਰ ਕੋਈ ਚੀਜ਼ ਕਰਨੀ ਤਾਂ ਉਹਨਾਂ ਨੂੰ ਕੱਸਣਾ ਢਿੱਲਾ ਕਰਨਾ ਇਹਨਾਂ ਨੇ ਫੇਰ ਵਜਾਉਣਾ ਇਹ ਜੋ ਅੱਜਕੱਲ ਦੇ ਜਿਹੜੇ ਕਲਾਕਾਰ ਦੇ ਨਾਲ ਜਿਹੜੇ ਹੁੰਦੇ ਨੇ ਉਹ ਵਜਾਉਣ ਵਾਲੇ ਤੇ ਉਹ ਲਾਉਂਦੇ ਨੇ ਲੀਡਾ ਲੋਡਾ ਇਹਦੇ ਮਤਲਬ ਅਲੱਗ ਤੇ ਲੀਡ ਲੋਡ ਇਹਨ ਲੀਡ ਲਾਉਣ ਦੀ ਲੋੜ ਨਹੀਂ ਇਹ ਮਾਈਕ ਹੀ ਲੱਗਣਾ ਨਾਲ ਮਾਈਕ ਹੀ ਲੱਗਣਾ ਹਾਂ ਹਾਂਜੀ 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 ਠੀਕ ਹੈ ਚਲੋ ਭਾਈ ਸਾਹਿਬ ਬਹੁਤ ਬਹੁਤ ਧੰਨਵਾਦ ਆ ਬਾਦ ਚਲੋ ਸਰਦਾਰ ਜੀ ਬਹੁਤ ਬਹੁਤ ਧੰਨਵਾਦ ਆ ਧੰਨਵਾਦ ਜੀ